ਗੁਰੂ ਮਹਾਰਾਜ ਸਾਰੀਆਂ ਸੰਗਤਾਂ ਨੂੰ ਕਹਿੰਦੇ, ਫਿਰ ਸਤਿਗੁਰੂ ਨੇ ਉਹ ਕੇਸੋ ਗੋਪਾਲ ਜਿਹੜਾ ਪੰਡਤ ਜੀ ਤੋਂ ਮਹਾਰਾਜ ਰੋਜ਼ ਕਥਾ ਬਾਣੀ ਸ਼ਰਵਣ ਕਰਿਆ ਕਰਦੇ ਸੀ, ਉਹਦਾ ਜ਼ਿਕਰ ਕੀਤਾ ਉੱਥੇ। ਆਖੋ ਸਤਨਾਮ ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮੈਂ ਪਿੱਛੇ ਮਤ ਕੋ ਰੋਵਸੀ ਸੋ ਮੈਂ ਮੂਲ ਨਾ।
ਵਾਹਿਗੁਰੂ ਜੀ।
ਸਾਰਿਆਂ ਨੇ ਫਿਰ ਪੁੱਤ ਕਹਿੰਦੇ ਸਨਮੁਖ ਪੁੱਤ, ਕਹਿੰਦੇ ਮੋਹਰੀ ਪੁੱਤ ਸਨਮੁਖ ਹੋਆ, ਰਾਮਦਾਸੈ ਪੈਰੀ ਪਾਏ।
ਪਾਏ ਜੀਓ।
ਕੋਈ ਕਰ ਬਖੀਲੇ ਨਿਵੈ ਨਹੀਂ, ਸਤਿਗੁਰੂ ਆਣ ਨਿਵਾਇਆ। ਉਹ ਸੀ ਬਾਬਾ ਮੋਹਨ, ਜਿਹਦਾ ਇਤਿਹਾਸ ਪਿਛਲੇ ਸੰਡੇ ਨੂੰ ਸੁਣਾਇਆ ਸੀ। ਉਹਨੇ ਗੁਰੂ ਦਾ ਹੁਕਮ ਨਹੀਂ ਮੰਨਿਆ ਸੀਗਾ, ਕਹਿੰਦਾ ਸਾਡਾ ਪ੍ਰਾਹੁਣਾ ਹੱਕ ਸਾਡਾ ਬਣਦਾ ਸੀਗਾ ਭੱਲਿਆਂ ਦਾ, ਇਹ ਸੋਢੀ ਸਾਤੋਂ ਗੱਦੀ ਖੋਹ ਕੇ ਲੈ ਗਏ। ਤੇ ਪਾਤਸ਼ਾਹ ਮੈਂ ਨਹੀਂ ਮੱਥਾ ਟੇਕਣਾ। ਗੁਰੂ ਅਮਰਦਾਸ ਦੇ ਮੁਖ ਚੋਂ ਵਚਨ ਨਿਕਲਿਆ ਸੀ, ਜਾ ਓਏ ਈਰਖਾਲੂਗਾ, ਤੂੰ ਸੜਦਾ ਹੀ ਰਹੇਗਾ। ਜਦੋਂ ਜਾਗਰਤ ਚ ਰਹਿੰਦੇ ਸੀ, ਸਰੀਰ ਐ ਜਲਦਾ ਸੀ ਜਿਵੇਂ ਅੱਗ ਦਾ ਸੇਕ ਲੱਗਦਾ ਬਾਬੇ ਮੋਹਨ ਨੂੰ। ਸਮਾਧੀ 'ਚ ਹੀ ਰਹਿੰਦੇ ਸੀ ਬਹੁਤਾ ਸਮਾਂ। ਜਦੋਂ ਗੁਰੂ ਅਰਜਨ ਸਾਹਿਬ ਪੋਥੀਆਂ ਲੈ ਕੇ ਆਏ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਉਸ ਸਮੇਂ ਬਾਬੇ ਮੋਹਨ ਨੂੰ ਫਿਰ ਪੁੱਛਿਆ ਸੀ ਗੁਰੂ ਅਮਰਦਾਸ, ਜਦੋਂ ਜੋਤੀ ਜੋਤ ਟਿਕਾ ਕੇ ਗੁਰੂ ਰਾਮਦਾਸ ਸਰੀਰ ਅਲੋਪ ਕਰਨ ਲੱਗੇ, ਕਹਿੰਦਾ ਪਿਤਾ ਜੀ, ਗੁਰਪਿਤਾ ਜੀ, ਉਹ ਮੇਰਾ ਸਰਾਪ ਕਦੋਂ ਮਿਟੂਗਾ? ਕਹਿੰਦੇ ਹੁਣ ਨਹੀਂ ਗੱਲ ਬਣਨੀ, ਜਦੋਂ ਇਹਦਾ ਸੁਪੁੱਤਰ ਤੇਰਾ ਭਾਣਜਾ ਗੁਰਤਾ ਗੱਦੀ ਤੇ ਬੈਠੇਗਾ, ਇਹ ਪੋਥੀਆਂ ਸਾਂਭ ਕੇ ਰੱਖੀ, ਕਿਸੇ ਹੋਰ ਨੂੰ ਦਈ ਨਾ। ਜਦੋਂ ਲੈਣ ਆਇਆ ਤੇ ਪਹਿਲਾਂ ਉਹਦੇ ਚਰਨਾਂ 'ਚ ਡੰਡੌਤ ਕਰੀ, ਉਹਨੂੰ ਕਹਿ ਮੈਨੂੰ ਮੱਥਾ ਟੇਕ ਲੈਣ ਦੇ, ਫੇਰ ਤੇਰਾ ਇਹ ਸਰਾਪ ਹੈ ਜਿਹੜਾ ਮਿਟੇਗਾ। ਪਿਛਲੀ ਵਾਰੀ ਦੱਸਿਆ, ਬਾਬਾ ਬੁੱਢਾ ਜੀ ਗਏ, ਭਾਈ ਗੁਰਦਾਸ ਜੀ ਪੋਥੀਆਂ ਨਹੀਂ ਦਿੱਤੀਆਂ, ਸਮਾਧੀ ਨਹੀਂ ਖੋਲੀ ਰੱਬ ਦੇ ਪਿਆਰੇ ਨੇ। ਫੇਰ ਗੁਰੂ ਅਰਜਨ ਸਾਹਿਬ ਗਏ ਤੇ ਬਾਬੇ ਮੋਹਨ ਜੀਆਂ ਨੇ ਚਰਨਾਂ ਤੇ ਨਮਸਕਾਰ ਕਰ ਲੈਣ ਦੇ, ਕਹਿੰਦੇ ਉਹ ਮੇਰਾ ਸਰਾਪ ਮਿਟ ਜਾਵੇ। ਤੇ ਫੇਰ ਉਹ ਮੱਥਾ ਟੇਕ ਕੇ ਕਹਿੰਦੇ ਤੁਸੀਂ ਮਾਮੇ ਹੋ, ਮੇਰੀ ਮਾਤਾ ਦੇ ਵੱਡੇ ਭਰਾਤਾ। ਕਹਿੰਦੇ ਉਹ ਮੈਨੂੰ ਪਤਾ ਹੈ, ਪਰ ਇਸ ਟਾਈਮ ਤੂੰ ਮੇਰਾ ਭਾਣਜਾ ਨਹੀਂਗਾ, ਇਸ ਟਾਈਮ ਤੂੰ ਪੰਜਵਾਂ ਗੁਰੂ ਨਾਨਕ ਹੈ, ਗੁਰੂ ਨਾਨਕ। ਜੈਕਾਰਾ ਨਹੀਂ ਲੱਗਿਆ।
ਬੋਲੇ ਸੋ ਨਿਹਾਲ।
ਗੁਰੂ ਅਰਜਨ ਸਾਹਿਬ ਨੂੰ ਕਹਿਣ ਲੱਗਿਆ, ਹੁਣ ਤੂੰ ਮੇਰਾ ਭਾਣਜਾ ਨਹੀਂ, ਭਣੇਵਾਂ ਨਹੀਂ, ਹੁਣ ਤੂੰ ਗੁਰੂ ਨਾਨਕ ਦੀ ਪੰਜਵੀਂ ਜੋਤ ਹੈ, ਮੈਨੂੰ ਤੇਰੇ ਚਰਨਾਂ ਤੇ ਮੱਥਾ ਟੇਕਣ ਦੇ ਹੁਣ ਮੱਥਾ।
ਜਿਹੜਾ ਤੀਜੇ ਗੁਰੂ ਨਾਨਕ ਨੇ ਮੈਨੂੰ ਵਚਨ ਕੀਤਾ ਸੀ, ਉਹ ਮੇਟਣ ਦਾ ਸਮਾਂ ਆਇਆ ਅੱਜ। ਤੁਸੀਂ ਜਾਣਦੇ ਹੋ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ। ਤੇ ਬਾਣੀ ਵੀ ਕਹਿੰਦੀ ਆ, ਕਰ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਗੁਰੂ ਨੂੰ, ਗੁਰੂ ਪਿਆਰਿਆਂ ਨੂੰ ਬਾਣੀ ਕਹਿੰਦੀ ਹੈ, ਫਿਰ ਡੰਡੌਤ ਕੀਤੀ। ਡੰਡੌਤ ਉਹ ਹੁੰਦੀ ਆ ਜਿਹਦੇ ਚ ਅੱਠ ਅੰਗ ਸਾਡੇ ਥੱਲੇ ਲੱਗਣ ਧਰਤੀ ਨਾਲ। ਮੱਥਾ ਹੀ ਨਹੀਂ ਟੇਕਿਆ, ਬਾਬੇ ਮੋਹਨ ਨੇ ਡੰਡੌਤ ਕੀਤੀ ਗੁਰੂ ਅਰਜਨ ਸਾਹਿਬ ਨੂੰ। ਸਾਨੂੰ ਵੀ ਗੁਰਬਾਣੀ ਕਹਿੰਦੀ ਹੈ, ਉਹ ਕਰ ਲੈ ਡੰਡੌਤ ਪੁੰਨ ਵੱਡਾ ਏ ਰੱਬ ਦੇ ਪਿਆਰਿਆਂ ਨੂੰ, ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ ਰੱਬ ਦੇ ਪਿਆਰਿਆਂ ਨੂੰ।
ਓ ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ ਰੱਬ ਦੇ ਪਿਆਰਿਆਂ ਨੂੰ। ਕਰ ਲੈ ਡੰਡੌਤ ਪੁੰਨ ਵੱਡਾ ਏ
ਰੱਬ ਦੇ ਪਿਆਰਿਆਂ ਨੂੰ।
ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ ਰੱਬ ਦੇ ਪਿਆਰਿਆਂ ਨੂੰ। ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ ਰੱਬ ਦੇ ਪਿਆਰਿਆਂ ਨੂੰ।
ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ
ਰੱਬ ਦੇ ਪਿਆਰਿਆਂ ਨੂੰ।
ਮਨਾ ਕਰ ਲੈ ਡੰਡੌਤ ਪੁੰਨ ਵੱਡਾ ਏ
ਰੱਬ ਦੇ ਪਿਆਰਿਆਂ ਦਾ। ਮਨਾ ਕਰ ਲੈ ਡੰਡੌਤ ਪੁੰਨ ਵੱਡਾ।